ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Lok Rai ਨਿਊਜ਼, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਦੇ ਸਾਬਕਾ ਮੁੱਖ ਮੰਤਰੀ Captain ਅਮਰਿੰਦਰ ਸਿੰਘ ਨੇ ਇੱਕ ਪੋਸਟ ਪਾ ਕੇ ਹਲਚਲ ਮਚਾ ਦਿੱਤੀ ਏ ਆਮ ਆਦਮੀ ਪਾਰਟੀ ਦੇ ਵਿੱਚ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜੋ Captain ਅਮਰਿੰਦਰ ਸਿੰਘ ਦੀ ਉਸ ਪੋਸਟ ਦੇ ਬਾਰੇ, ਜੋ ਹੁਣ ਕੈਪਟਨ ਦੇ ਖਿਲਾਫ ਕਾਰਵਾਈ ਕਰਨ ਦੀ ਯੋਜਨਾ ਬਣਾ ਲਈ ਏ। Captain ਅਮਰਿੰਦਰ ਸਿੰਘ ਨੂੰ ਵੀ ਜੇਲ੍ਹ ਦੇ ਵਿੱਚ ਜਾਣਾ ਪਵੇਗਾ। ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਐਲਾਨ ਕਰ ਦਿੱਤਾ ਹੈ ਕਿ ਮੈਂ ਕਾਗਜ਼ੀ ਕਾਰਵਾਈ ਪੂਰੀ ਕਰ ਰਿਹਾ, ਜੋ ਤਿਆਰੀ ਵੱਟ ਲਓ, ਬਹੁਤ ਥੋੜ੍ਹਾ ਦਿਨ ਨੇ ਤੁਹਾਡੇ, ਜੋ ਤੁਹਾਨੂੰ ਜੇਲ੍ਹ ਦੇ ਵਿੱਚ ਹੀ ਮਜੀਠੀਆ ਦੇ ਵਾਂਗ ਰਹਿਣਾ ਪਵੇਗਾ। Captain ਅਮਰਿੰਦਰ ਸਿੰਘ ਨੂੰ ਵੀ ਠੋਕ ਕੇ ਰੱਖ ਦਿੱਤਾ ਹੈ ਮੁੱਖ ਮੰਤਰੀ ਭਗਵੰਤ ਮਾਨ ਨੇ, ਜੋ ਕਿ ਪਿਛਲੇ ਤਿੰਨ ਸਾਲ ਤੋਂ Captain ਅਮਰਿੰਦਰ ਸਿੰਘ ਬਿਲਕੁਲ ਚੁੱਪ ਕਰਕੇ ਬੈਠੇ ਸੀ, ਲੇਕਿਨ ਜਿਵੇਂ ਹੀ Captain ਅਮਰਿੰਦਰ ਸਿੰਘ ਨੇ ਇਹ ਪੋਸਟ ਪਾਈ, ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੇ ਕੈਪਟਨ ਦੇ ਉੱਪਰ ਕਾਰਵਾਈ ਕਰਨ ਦਾ ਜੋ ਤਿਆਰੀ ਕਰ ਲਈ ਏ। ਉਹ ਕਿਹੜੀ ਪੋਸਟ ਸੀ, ਉਸ ਪੋਸਟ ਦੇ ਵਿੱਚ ਕੀ ਲਿਖਿਆ ਸੀ ਕੈਪਟਨ ਨੇ, ਜੋ ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ, ਜੋ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਨੀਂਦਾਂ ਉਡਾ ਦਿੱਤੀਆਂ ਉਸ ਪੋਸਟ ਨੇ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਹਰ ਰੋਜ਼ ਨਵੀਂ ਅਪਡੇਟ ਪਹੁੰਚ ਸਕੇ। ਸਾਬਕਾ ਮੁੱਖ ਮੰਤਰੀ Captain ਅਮਰਿੰਦਰ ਸਿੰਘ, ਜਿਨ੍ਹਾਂ ਨੇ ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਸੱਤ ਤੱਕ ਸਰਕਾਰ ਚਲਾਈ, ਪੂਰੇ ਪੰਜਾਬ ਵਿੱਚ ਉਹਨਾਂ ਨੂੰ ਪਾਣੀਆਂ ਦਾ ਰਾਖਾ ਕਿਹਾ ਗਿਆ, ਜੋ ਕਿ ਕੈਪਟਨ ਦੇ ਸਮੇਂ ਜ਼ਮੀਨਾਂ ਦੇ ਰੇਟ ਵਧੇ, ਉਹ ਜਿਹੜੇ ਕਿ ਕੈਪਟਨ ਦੀ ਸਰਕਾਰ ਦੇ ਵਿੱਚ ਸਭ ਤੋਂ ਵੱਧ ਕੰਮ ਹੋਏ। ਲੋਕਾਂ ਨੇ ਕਾਂਗਰਸ ਸਰਕਾਰ ਔਰ Captain ਅਮਰਿੰਦਰ ਸਿੰਘ ਨੂੰ ਬਹੁਤ ਜ਼ਿਆਦਾ ਸਨਮਾਨ ਦਿੱਤਾ। ਉਸ ਤੋਂ ਬਾਅਦ ਅਕਾਲੀ ਸਰਕਾਰ ਬਣੀ। ਅਕਾਲੀ ਸਰਕਾਰ ਨੂੰ ਲੋਟੂ ਸਰਕਾਰ ਕਿਹਾ ਗਿਆ, ਜੋ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਪੰਜਾਬ ਦੇ ਵਿੱਚ ਵੱਖ-ਵੱਖ ਮਾਫੀਆ ਚੱਲੇ। ਵੱਖ-ਵੱਖ ਜਿਹੜੇ ਅਕਾਲੀ ਸਰਕਾਰਾਂ ਨੇ ਉਹ ਆਪਣੇ ਜਿਹੜੇ ਲੁੱਟਣ ਵਾਲੇ ਪੰਜਾਬ ਨੂੰ ਕਾਰਨਾਮੇ ਕੀਤੇ, ਜਿਸ ਤੋਂ ਲੈ ਕੇ ਅਕਾਲੀ ਸਰਕਾਰ ਦੇ ਉੱਪਰ ਵੱਡੇ ਇਲਜ਼ਾਮ ਲੱਗੇ। ਲੇਕਿਨ ਦੋ ਹਜ਼ਾਰ ਸਤਾਰਾਂ ਦੇ ਵਿੱਚ ਫਿਰ ਕਾਂਗਰਸ ਸਰਕਾਰ ਨੇ ਦੁਬਾਰਾ ਰਿਪੀਟ ਹੋਈ। ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਇੱਕੀ ਤੱਕ ਮੁੱਖ ਮੰਤਰੀ Captain ਅਮਰਿੰਦਰ ਸਿੰਘ ਦੇ ਹੱਥੇ ਵਾਗਡੋਰ ਆਈ, ਪਰ ਜਦੋਂ ਦੁਬਾਰਾ ਸਰਕਾਰ ਆਈ ਤਾਂ ਫਿਰ ਕਾਂਗਰਸ ਨੇ ਵੀ ਉਹੀ ਕੰਮ ਕੀਤਾ ਜਿਹੜਾ ਅਕਾਲੀਆਂ ਨੇ ਦਸਾਂ ਸਾਲਾਂ ਵਿੱਚ ਕੀਤਾ ਸੀ। ਉਹੀ ਮਾਫੀਆ ਰਾਜ ਚੱਲੇ, ਉਵੇਂ ਜੋ ਕਾਂਗਰਸ ਦੇ ਮੰਤਰੀ ਸੀ ਜਾਂ ਵਿਧਾਇਕ ਸੀ, ਉਹਨਾਂ ਨੇ ਖੁਦ ਨਸ਼ਿਆਂ ਦੇ ਨਾਲ ਆਪਣਾ ਆਪਣੇ ਆਪ ਨੂੰ ਜੋੜ ਲਿਆ।
ਖੁਦ ਉਹਨਾਂ ਦੇ ਬੰਦੇ ਕਾਂਗਰਸ ਦੇ ਨਸ਼ਾ ਸਪਲਾਈ ਕਰਦੇ ਰਹੇ, ਉਹਨਾਂ ਦੀ ਪੁਸ਼ਤ ਪਨਾਹੀ ਕਰਦੇ ਰਹੇ। ਕੋਈ ਐਸਾ ਕਾਂਗਰਸ ਦੇ ਵਿੱਚ ਲੀਡਰ ਨਹੀਂ ਬਚਿਆ ਜਿਸ ਨੇ ਨਸ਼ੇ ਦੇ ਨਾਲ ਆਪਣਾ ਕਾਰੋਬਾਰ ਨਹੀਂ ਚਲਾਇਆ। ਸ਼ਰਾਬ ਦੀਆਂ ਫੈਕਟਰੀਆਂ ਲਾ ਲਈਆਂ। ਇੱਕ ਪਾਸੇ ਕੈਪਟਨ ਸਾਹਿਬ ਨੇ ਸ਼੍ਰੀ ਦਮਦਮਾ ਸਾਹਿਬ ਵਿਖੇ ਜਾ ਕੇ ਅਰਦਾਸ ਕੀਤੀ ਸੀ, ਜੋ ਦਮਦਮਾ ਸਾਹਿਬ ਵਾਲੇ ਪਾਸੇ ਮੂੰਹ ਕਰਕੇ ਗੁਟਕਾ ਸਾਹਿਬ ਫੜ ਕੇ ਕਿ ਨਸ਼ੇ ਨੂੰ ਖਤਮ ਕਰਾਂਗਾ ਚਾਰਾਂ ਹਫ਼ਤਿਆਂ ਦੇ ਵਿੱਚ, ਪਰ ਕਾਂਗਰਸ ਦੇ ਲੀਡਰਾਂ ਨੇ ਕੈਪਟਨ ਦੀ ਇੱਕ ਨਹੀਂ ਚੱਲਣ ਦਿੱਤੀ। ਸੋ ਉਸ ਤੋਂ ਬਾਅਦ ਦੋ ਹਜ਼ਾਰ ਇੱਕੀ ਸਤੰਬਰ ਦੇ ਵਿੱਚ ਕੈਪਟਨ ਨੂੰ ਪਾਸੇ ਕਰ ਦਿੱਤਾ ਗਿਆ ਔਰ ਚਰਨਜੀਤ ਚੰਨੀ ਨੂੰ ਵਾਗਡੋਰ ਦੇ ਦਿੱਤੀ ਪੰਜਾਬ ਦੀ। ਚਰਨਜੀਤ ਚੰਨੀ ਬਣੇ ਪੰਜਾਬ ਦੇ ਮੁੱਖ ਮੰਤਰੀ ਤਾਂ ਅਕਾਲੀ ਦਲ ਦੇ ਸੀਨੀਅਰ ਲੀਡਰ ਸਾਬਕਾ ਕੈਬਨਿਟ ਮੰਤਰੀ ਬਿਕਰਮਜੀਤ ਸਿੰਘ ਮਜੀਠੀਆ ਦੇ ਖਿਲਾਫ ਉਹਨਾਂ ਨੇ ਪਰਚਾ ਦਰਜ ਕੀਤਾ, ਜੋ ਕਿ ਕੈਪਟਨ ਸਾਹਿਬ ਨੇ ਨਸ਼ਿਆਂ ਦੇ ਵਿਰੁੱਧ ਕਾਰਵਾਈ ਕਰਨ ਲਈ ਇੱਕ ਵੀ ਕਦਮ ਨਹੀਂ ਚੁੱਕਿਆ ਸੀ। ਸੋ ਚਰਨਜੀਤ ਸਿੰਘ ਚੰਨੀ ਨੇ ਜਦੋਂ ਪਰਚਾ ਦਰਜ ਕੀਤਾ ਔਰ ਉਸ ਵਕਤ ਬਿਕਰਮਜੀਤ ਸਿੰਘ ਮਜੀਠੀਆ ਨੂੰ ਛੇ ਮਹੀਨੇ ਲਗਭਗ ਜੇਲ੍ਹ ਦੇ ਵਿੱਚ ਰਹਿਣਾ ਪਿਆ। ਆ ਹੁਣ ਫਿਰ ਬਿਕਰਮਜੀਤ ਸਿੰਘ ਮਜੀਠੀਆ ਨੂੰ ਮੁੱਖ ਮੰਤਰੀ ਭਗਵੰਤ ਮਾਨ ਨੇ ਜੋ ਉਹਨਾਂ ਦੇ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਹੈ, ਇਸ ਨੂੰ ਲੈ ਕੇ ਕੈਪਟਨ ਦਾ ਇਹ ਪਹਿਲਾ ਬਿਆਨ ਆਇਆ ਇੱਕ ਮਹੀਨੇ ਦੇ ਬਾਅਦ, ਜੋ ਕੈਪਟਨ ਨੂੰ ਯਾਦ ਆਈ ਔਰ ਕੈਪਟਨ ਨੇ ਉਹ ਪੋਸਟ ਪਾ ਦਿੱਤੀ। ਕੈਪਟਨ ਨੇ ਆਪਣੇ ਮੀਡੀਆ ਦੇ ਵਿੱਚ ਇਸ ਪੋਸਟ ਨੂੰ ਪਾ ਕੇ ਜੋ ਭੂੰਡਾਂ ਵਾਲੀ ਖੱਖਰ ਨੂੰ ਹੱਥ ਲਾ ਲਿਆ, ਜੋ ਹੁਣ ਕੈਪਟਨ ਦੀ ਵੀ ਜਿਹੜੀ ਇਹ ਕਾਰਵਾਈ ਹੋਵੇਗੀ, ਕੈਪਟਨ ਤੇ ਵੀ ਮੁਸ਼ਕਲ ਵੱਧ ਗਈ ਹੈ। ਕੈਪਟਨ ਅਮਰਿੰਦਰ ਸਿੰਘ ਨੇ ਮਜੀਠੀਆ ਦੇ ਹੱਕ ਵਿੱਚ ਲਿਖਿਆ ਕਿ ਪੰਜਾਬ ਦੇ ਵਿੱਚ ਵਿਰੋਧ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ, ਪ੍ਰਦਰਸ਼ਨਕਾਰੀਆਂ ਨੂੰ ਕੁਚਲਿਆ ਜਾ ਰਿਹਾ ਹੈ ਤੇ ਦਿੱਲੀ ਤੋਂ ਮਾਫੀਆ ਸ਼ੈਲੀ ਦਾ ਰਾਜ ਚਲਾਇਆ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਇਹ ਨਿਰਦੋਸ਼ ਵਿਰੁੱਧ ਬੇਰਹਿਮ ਕਾਰਵਾਈ ਅਤੇ ਸ਼ਾਸਨ ਦੇ ਨਾਂ ਤੇ ਸਨਸਨੀ ਫੈਲਾਉਣ ਦੀ ਕੋਸ਼ਿਸ਼ ਹੈ। ਉਹਨਾਂ ਨੇ ਲਿਖਿਆ ਕਿ ਸੂਬੇ ਦੀ ਆਮ ਆਦਮੀ ਪਾਰਟੀ ਰਾਜਨੀਤਿਕ ਬਦਲਾਖੋਰੀ ਤੇ ਬੇਰਹਿਮੀ ਦਮਨ ਸ਼ਾਸਨ ਦਾ ਬਦਲ ਹੈ। ਪੰਜਾਬ ਦੇ ਕਦੇ ਵੀ ਲੋਕਤੰਤਰ ਤੇ ਅਜਿਹਾ ਘਿਨਾਉਣਾ ਹਮਲਾ ਨਹੀਂ ਦੇਖਿਆ, ਜਿੱਥੇ ਉਹਨਾਂ ਨੇ ਕੁਸ਼ਾਸਨ ਅਤੇ ਭ੍ਰਿਸ਼ਟਾਚਾਰ ਦੇ ਆਲੋਚਕਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਜਾ ਰਿਹਾ ਹੈ, ਝੂਠੇ ਦੋਸ਼ ਲਗਾ ਕੇ ਚੁੱਪ ਕਰਵਾਇਆ ਜਾ ਰਿਹਾ ਹੈ। ਉੱਥੇ ਬਿਕਰਮ ਮਜੀਠੀਆ ਨੂੰ ਨਿਸ਼ਾਨਾ ਬਣਾ ਕੇ ਪਰੇਸ਼ਾਨ ਕਰਨਾ ਉਹਨਾਂ ਦੀਆਂ ਅਣਮਨੁੱਖੀ ਚਾਲਾਂ ਦੀ ਇੱਕ ਹੈਰਾਨ ਕਰਨ ਵਾਲੀ ਉਦਾਹਰਨ ਹੈ। ਜਿਵੇਂ ਹੀ ਇਹ ਪੋਸਟ ਮੀਡੀਆ ਦੇ ਉੱਪਰ ਵਾਇਰਲ ਹੋਈ ਤਾਂ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਨੀਂਦਾਂ ਉੱਡ ਗਈਆਂ। ਮੁੱਖ ਮੰਤਰੀ ਭਗਵੰਤ ਮਾਨ ਨੇ ਫਿਰ ਇੱਕ ਪ੍ਰੈਸ ਕਾਨਫਰੰਸ ਕੀਤੀ, ਉਸ ਦੇ ਵਿੱਚ ਉਹਨਾਂ ਨੇ ਕੈਪਟਨ ਨੂੰ ਚੰਗੇ ਰਗੜੇ ਲਾਏ। ਉਹਨਾਂ ਨੇ ਕਿਹਾ ਕਿ ਚਾਚਾ ਭਤੀਜਾ ਜਿਹੜੇ ਰਲ ਕੇ ਪੰਜਾਬ ਨੂੰ ਲੁੱਟਦੇ ਰਹੇ ਨੇ, ਚਾਚੇ ਦਾ ਫਰਜ਼ ਸੀ ਭਤੀਜੇ ਦੇ ਉੱਪਰ ਕਾਰਵਾਈ ਕਰਨੀ, ਪਰ ਭਤੀਜੇ ਦੀ ਪੁਸ਼ਤ ਪਨਾਹੀ ਕੀਤੀ। ਭਤੀਜੇ ਨੇ ਸਮਗਲਰਾਂ ਦੇ ਨਾਲ ਜੁੜ ਕੇ ਪੈਸਾ ਇਕੱਠਾ ਕੀਤਾ ਔਰ ਚਾਚੇ ਨੂੰ ਵੀ ਹਿੱਸਾ ਦਿੱਤਾ। ਸੋ ਹੁਣ ਚਾਚਾ ਵੀ ਤਿਆਰੀ ਵੱਟ ਲਵੇ, ਚਾਚੇ ਨੂੰ ਵੀ ਹੁਣ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਜਾਣਾ ਪਵੇਗਾ। ਕੈਪਟਨ ਅਮਰਿੰਦਰ ਸਿੰਘ ਨੂੰ ਜੋ ਉਹਨਾਂ ਨੇ ਘੇਰਿਆ ਹੈ, ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਹੁਣ ਜੋ ਕੈਪਟਨ ਅਮਰਿੰਦਰ ਸਿੰਘ ਪਿਛਲੇ ਤਿੰਨਾਂ ਸਾਲਾਂ ਤੋਂ ਚੁੱਪ ਬੈਠਾ ਸੀ, ਉਸ ਦਾ ਕਾਰਨ ਹੁਣ ਸਾਹਮਣੇ ਆ ਗਿਆ। ਹੁਣ Captain ਅਮਰਿੰਦਰ ਸਿੰਘ ਦਾ ਬਚਣਾ ਮੁਸ਼ਕਲ ਹੈ। ਭਾਵੇਂ ਉਹ ਬੀਜੇਪੀ 'ਚ ਚਲਾ ਗਿਆ, ਪਰ ਹੁਣ ਉਸ ਦੇ ਕੋਲੋਂ ਪੁਰਾਣਾ ਹਿਸਾਬ ਕਿਤਾਬ ਸਾਰਾ ਲਿਆ ਜਾਵੇਗਾ, ਜੋ ਪੰਜਾਬ ਦੇ ਵਿੱਚ ਉਹਨਾਂ ਨੇ ਲੁੱਟਿਆ ਹੈ, ਪੰਜਾਬ ਵਿੱਚੋਂ ਪੈਸਾ ਇਕੱਠਾ ਕੀਤਾ ਹੈ। ਹੁਣ Captain ਅਮਰਿੰਦਰ ਸਿੰਘ ਆਪਣਾ ਤਿਆਰੀ ਵੱਟ ਲਏ ਕਿ ਤੈਨੂੰ ਵੀ ਜੇਲ੍ਹ ਦੇ ਵਿੱਚ ਸੁੱਟਾਂਗਾ।